ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਹਿਲਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤਿੰਨ ਆਪਾਂ ਟੋਟਲ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ।
ਮੁੱਲ ਨਹੀਂ ਨਹੀਂ
ਤੇ ਆਪਾਂ ਪਹੁੰਚੇ ਆ ਬਾਈ ਪ੍ਰਤਾਪ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਭਾਜੀ?
ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਪ੍ਰਤਾਪ ਸਿੰਘ, ਪਿੰਡ ਮਹਿਲਾ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਇਕਿਆਸੀ ਨੌਂ ਸੌ ਅਠਾਹਠ ਤਿਰਾਸੀ ਅੱਠ ਸੌ ਛੱਬੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ? ਆ ਦੱਸਿਓ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਹਾਂਜੀ, ਕਰੀਏ ਵੀਰ ਜੀ। ਇਹ ਵੀਰ ਜੀ ਦੂਜੇ ਸੂਏ ਦੇ ਝੋਟੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਚਿਰ ਕੋ ਇਸ ਟਾਈਮ ਦੁੱਧ?
ਵੀਰ ਜੀ ਸੱਤ ਅੱਠ ਕਿਲੋ ਦੁੱਧ ਜੀ ਦੇ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਇਹਨੂੰ, ਖੋਲ ਕੇ ਫਿਰ ਵਿਖਾਈਏ।
ਖੋਲ ਦੇ।
ਤੇ ਜਵਾਕ ਹੀ ਆ ਗਿਆ ਜੀ ਪਿੱਛੇ?
ਜਵਾਕ ਜੀ ਕੱਟਾ ਜੇ ਮਗਰ ਦੇ।
ਠੀਕ ਹੈ ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੇ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਦੂਜਾ ਸੂਆ ਸੂਈ ਆ। ਤੇ ਕਰੋ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਆ ਤੇ ਥਣਾਂ ਦਾ ਸਾਈਜ਼ ਆ ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਸਵੇਰੇ ਵੀਰ ਜੀ ਕਿੰਨੇ ਕੁ ਵਜੇ ਦੀ ਚਵਾਈ ਕੀਤੀ ਫਿਰ?
ਇਹ ਵੀਰ ਜੀ ਨੌ ਵਜੇ ਚਾਹੀਏ ਸਵੇਰੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, ਸਵੇਰੇ ਨੌ ਕੁ ਵਜੇ ਬਾਈ ਹੁਣੀ ਕਹਿੰਦੇ ਆ ਕਿ ਚਵਾਈ ਕੀਤੀ ਆ। ਤੇ ਕਰੋ ਚੈੱਕ, ਕੱਦ ਕਾਠ ਦੀ ਚੰਗੀ ਆ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਵੀਰ ਵੀਰ ਜੀ ਮਹੀਨੇ ਦਾ ਲੱਗ ਹੋ ਗਿਆ ਜੀ, ਮਹੀਨੇ ਦੋ ਚਾਰ ਦਿਨ ਘੱਟ ਹੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਕਰੋ ਜੀ ਥਣ ਭਾਂਡਾ ਤੁਸੀਂ ਚੈੱਕ ਲਾਗੇ ਤੋਂ। ਤੇ ਆਹ ਵਾਲਾ ਇਹਦਾ ਜਵਾਕ ਜੇ, ਮੇਲ ਕਾਫ ਆ ਗਿਆ ਪਿੱਛੇ।
ਹਾਂਜੀ, ਸੀਸਾ ਵੀਰ ਜੀ ਚੰਗੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਬਾਕੀ ਬੱਚਾ ਲਾ ਕੇ ਖਾ ਦੇ ਵੀਰ ਜੀ।
ਲਓ ਬਾਈ ਜੀ, ਤੁਹਾਨੂੰ ਪਸਮਾ ਤੇ ਚਵਾ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦਾਂਗੇ।
ਰੋ ਰਾ ਰਨ ਹੋ ਗਈ ਸਵਾ ਪੂਰੀ ਹੋ ਗਈ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਪਸਮਾ ਤੇ ਚਵਾ। ਤੇ ਪਸਮ ਕੀ ਬਾਈ ਜੀ?
ਮੈਂ ਤੁਹਾਨੂੰ ਚੱਲ ਵੀ।
ਠੀਕ ਹੈ ਜੀ।
ਵਾਹਿਗੁਰੂ ਜੀ।
ਮੈਂ ਕਟਾ ਬਣਾ ਮੈਂ ਬੜਾ ਪੰਜ ਮਿੰਟ।
ਲੋ ਭਾਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਪਸਮਾ ਪਸਮੂ ਬਹੁਤ ਹੀ ਚੰਗਾ ਕੱਢਿਆ ਵਾ। ਲੋ ਭਾਜੀ, ਮਗਰਲੇ ਥਣਾਂ ਦੀ ਚਵਾਈ ਐਨ ਗੋਲ ਧਾਰਾਂ ਤੇ ਮੋਟੀਆਂ ਧਾਰਾਂ ਵਾ। ਠੀਕ ਠੀਕ ਹੈ ਵੀਰ ਜੀ, ਅਗਲੇ ਥਣਾਂ ਦੀ ਮਾਰ ਦਿਓ। ਲੋ ਭਾਜੀ, ਆਹ ਵਾਲੀ ਅਗਲੇ ਥਣਾਂ ਦੀ ਚਵਾਈ ਜੇ, ਕਰੋ ਚੈੱਕ, ਐਨ ਗੋਲ ਧਾਰਾਂ, ਕੋਈ ਭੂਰ ਤੇ ਕੋਈ ਛਟਾ ਨਹੀਂ ਜੇ। ਤੇ ਆ ਫਿਰ ਚੈੱਕ ਕਰ ਸਕਦੇ ਤੁਸੀਂ ਮਗਰਲੇ ਥਣਾਂ ਦੀ ਚਵਾਈ, ਬਿਲਕੁਲ ਪੋਲੀ ਚਵਾਈ, ਐਨ ਗੋਲ ਧਾਰਾਂ ਵਾ। ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਇਹਦਾ ਮੁੱਲ ਭਾਈ ਦੋ ਘੱਟ ਸੱਤਰ ਜੀ।
ਜਿੱਥੇ ਕਿ ਛੱਡ ਹੀ ਦੇਣੀ ਫਿਰ ਦੱਸੀਏ ਕਿ ਜਾਂ
ਛੱਡ ਦਾਂਗੇ ਜੀ ਦੋ ਹਜ਼ਾਰ।
ਹੋਰ?
ਹਾਂਜੀ, ਹੋਰ ਕਰ ਜਾਂਗੇ ਪੰਜ ਸੌ ਮਾਂ, ਪੈਂਹਠ ਹਜ਼ਾਰ ਦੇ ਦਾਂਗੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਪੈਂਹਠ ਹਜ਼ਾਰ ਦੇ ਵਿੱਚ ਦੋ ਪਸ਼ੂ ਮਿਲ ਜਾਣੇ ਤੁਹਾਨੂੰ ਤੇ ਮੇਲ ਕਾਫ ਜੇ ਪਿੱਛੇ ਤੇ ਆ ਸੱਤ ਤੋਂ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਆ ਇਹਦੇ ਬਾਰੇ।
ਦੇਖੋ ਵੀਰ ਜੀ, ਇਹ ਕੋਈ ਅੱਠ ਨੌ ਕਿਲੋ ਦੁੱਧ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਜੇ?
ਇਹ ਤੀਜੇ ਸੂਏ ਸੂਈ ਜੀ ਵੀਰ ਜੀ।
ਠੀਕ ਹੈ। ਲਓ ਬਾਈ ਜੀ, ਤੀਜਾ ਸੂਆ ਸੂਈ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ ਮੈਂ ਦਾ।
ਖੋਲੀ ਵੀਰ ਜੀ।
ਖੋਲੋ ਬਾਈ ਜੀ। ਤੇ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਬਿਲਕੁਲ ਤਿਆਰ ਆ। ਕਰੋ ਜੀ ਫੇਸ ਕੁਆਲਿਟੀ ਚੈੱਕ। ਕੱਦ ਕਾਠ ਤੇ ਪਿੱਠ ਪੁੜਾ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਵਾ। ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਇਹਦਾ। ਘੁਮਾ ਲਓ ਭਾਜੀ। ਲਓ ਭਾਜੀ, ਕਰੋ ਐਨ ਵੇਲ ਵੂਲ ਬਹੁਤ ਹੀ ਚੰਗੀ ਆ। ਲਓ ਭਾਜੀ, ਥੋੜਾ ਜਿਹਾ ਡਰਦੀ ਆ ਕੈਮਰੇ ਕੋਲੋਂ। ਤੇ ਮਿਲਕ ਵੈਨ ਵੀ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗੀ ਲੱਗੀ ਆ। ਕਰੋ ਜੀ ਲਾਗੇ ਤੋਂ ਚੈੱਕ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਇਹਨੂੰ ਬਾਈ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਮਹੀਨੇ ਦੀ ਸੂਈ ਜੇ, ਮਹੀਨੇ ਦੋ ਦਿਨ ਘੱਟ ਆ।
ਅੱਛਾ ਜੀ।
ਜਵਾਕ ਇਹਦਾ ਗਿਆ ਰੇੜ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਜਵਾਕ ਇਹਦਾ ਜੇ ਮਰ ਗਿਆ ਜੇ।
ਹਾਂਜੀ।
ਤੇ ਇਹਦਾ ਕੀ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਈ ਪੈਂਹਠ ਹਜ਼ਾਰ ਜੀ।
ਇਹ ਕਿੱਥੇ ਕੁ ਦੇ ਦੇਣੀ ਹਰੇ ਵੀ?
ਛੱਡ ਦਾਂਗੇ ਦੋ ਹਜ਼ਾਰ ਵੀਰ ਜੀ।
ਤਰੇਹਠ ਦੀ?
ਰੇੜੀ ਦੇ ਦਾਂਗੇ।
ਛੱਡ ਦੋ ਹਜ਼ਾਰ ਖੰਡ ਹੋਰ ਮੈਂ ਦੇਣਾ।
ਠੀਕ ਹੈ ਵੀਰ ਜੀ, ਬਾਹਰ ਬਾਹਰ ਦੇ ਦਾਂਗੇ ਵੀਰ ਜੀ।
ਬਾਹਠ ਦੀ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਹਠ ਹਜ਼ਾਰ ਦੇ ਤੇ।
ਹਾਂਜੀ ਵੀਰ ਜੀ, ਇੱਕ ਟਾਈਮ ਟੀਕੇ ਤੇ ਆਉਂਦੀ ਤੇ ਇੱਕ ਟਾਈਮ ਪਹਾੜੇ ਤੇ ਆਉਂਦੀ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਬਾਈ ਜੀ, ਬਿਲਕੁਲ ਸੱਚੀ ਗੱਲ ਦੱਸੀ ਹੈ ਬਾਈ ਹੁਣਾਂ ਵੀ ਇੱਕ ਟਾਈਮ ਟੀਕਾ ਲਵਾਉਂਦੀ ਹੈ ਤੇ ਇੱਕ ਟਾਈਮ ਪਹਾੜੇ ਤੇ ਮਿਲ ਪੈਂਦੀ ਆ।
ਇੱਕ ਟਾਈਮ ਪਹਾੜੇ। ਹਾਂਜੀ
ਠੀਕ ਹੈ, ਠੀਕ ਹੈ। ਤੇ ਬਾਹਠ ਹਜ਼ਾਰ ਬਾਈ ਹੁਣਾਂ ਮੁੱਲ ਕੀਤਾ ਵਾ ਤੇ ਬਿਲਕੁਲ ਨਾਰਮਲ ਮੁੱਲ ਆ। ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਆ ਵੈੜ ਦੇ ਬਾਰੇ।
ਹਾਂ, ਇਹ ਨਿਕਲ ਦਸ ਗਿਆਰਾਂ ਕਿਲੋ ਦੁੱਧ ਬੈਠ ਕੋ।
ਅੱਛਾ ਜੀ, ਠੀਕ ਹੈ, ਠੀਕ।
ਹਾਂਜੀ, ਤੇ ਇਹਨੂੰ ਸਤਵਾਂ ਮਹੀਨਾ ਲੱਗਾ ਜੇ, ਸਤਵਾਂ ਜਾਣ ਡਿਆ ਗੱਭਣ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਛੇ ਮਹੀਨੇ ਦੀ ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਹੈ ਜੀ, ਚੈੱਕ ਲਓ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਚੈੱਕ ਪਾਸ ਛੇ ਮਹੀਨੇ ਦੇ, ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ। ਤੇ ਖੋਲੋ ਬਾਈ ਜੀ।
ਠੀਕ ਹੈ ਜੀ।
ਤੇ ਲਓ ਭਾਜੀ, ਕੱਦ ਕਾਠ ਜਿਹੜਾ ਵਹਿੜ ਦਾ ਵੀ ਬਹੁਤ ਚੰਗਾ ਵਾ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ ਬਾਈ ਫਿਰ?
ਇਹ ਸੱਜਣ ਵੀਰ ਜੀ ਪੱਚੀ ਛੱਬੀ ਲੀਟਰ ਦੀ ਮਾਲਕ ਆ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਤੇ ਪੰਜੀ ਛੱਬੀ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ। ਤੇ ਇਸ ਟਾਈਮ ਜਿਹੜੀ ਛੇ ਮਹੀਨੇ ਦੀ ਚੈੱਕ ਪਾਸ ਤੇ ਦਸ ਲੀਟਰ ਦੁੱਧ ਇਹਦੇ ਕੋਲ ਤਿਆਰ। ਕਰੋ ਜੀ ਚੈੱਕ ਅਡਰ ਕੁਆਲਿਟੀ ਤੇ ਕੱਦ ਕਾਠ ਬਹੁਤ ਹੀ ਚੰਗਾ ਵਹਿੜ ਦਾ। ਠੀਕ ਹੈ, ਲੈ ਆਓ ਬਾਈ ਜੀ, ਲੈ ਆਓ, ਲੈ ਆਓ। ਇਹ ਸੱਜਰ ਨੇ ਪੰਜੀ ਛੱਬੀ ਲੀਟਰ ਜਿਹੜਾ ਦੁੱਧ ਭਰਿਆ ਤੇ ਕਰੋ ਚੈੱਕ ਥਣ ਥੁਣ ਤੁਸੀਂ, ਤੇ ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵਾ। ਇਹ ਕੀ?
ਬਾਕੀ ਵੀਰ ਜੀ ਸੀਲ ਸਾਹਿਬ ਬੜੀ ਹੈ।
ਅੱਛਾ ਜੀ,
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ, ਕਰੋ ਜੀ ਚੈੱਕ।
ਇਹ ਹਿੱਲਣਾ ਨਹੀਂ ਵਿਚਾਰੀ ਨੇ, ਕੋਈ ਭੂਰ ਨਹੀਂ, ਪੱਕਾ ਨਹੀਂ, ਬਿਲਕੁਲ ਓਕੇ ਕੰਮ।
ਅੱਛਾ ਜੀ, ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਬਤਾਲੀ ਹਜ਼ਾਰ ਜੇ।
ਅੱਛਾ ਜੀ, ਕਿੰਨੇ ਦੀ ਦੇ ਦੇਣੀ ਇਹ?
ਹਾਂਜੀ, ਚਾਲੀ ਹਜ਼ਾਰ ਵੀਰ ਜੀ ਦੇ ਦਾਂਗੇ।
ਚਾਲੀ ਦੀ ਕਰ ਦਈਏ ਮਾਨਤਾਨ?
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ ਵੀਰ ਜੀ।
ਛੱਡ ਦੋ ਯਾਰ ਹੋਰ ਮਾਨਤਾਨ, ਅਠੱਤੀ ਦੀ ਜਾਣ ਦੋ।
ਠੀਕ ਹੈ ਵੀਰ ਜੀ, ਸੱਤੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, ਅਠੱਤੀ ਹਜ਼ਾਰ ਦੀ ਤੇ ਬਿਲਕੁਲ ਨਿੱਕੇ ਨਿੱਕੇ ਮੁੱਲ ਆ ਤੇ ਪਸ਼ੂ ਬਾਈ ਉਹਨਾਂ ਦੇ ਕੋਲ ਚੰਗੇ ਆ।
ਤੁਹਾਡੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਭਰਾਵਾਂ ਦਾ।